ਇੱਕ ਸਾਡੇ ਨਵਾਂ ਸ਼ਹਿਰ ਜ਼ਿਲ੍ਹੇ ਦਾ ਇੱਕ ਪਿੰਡ ਪੈਂਦਾ, ਸ਼ਹੀਦ ਭਗਤ ਸਿੰਘ ਨਗਰ ਦਾ ਇੱਕ ਪਿੰਡ ਪੈਂਦਾ ਹੈਗਾ ਰਾਏਪੁਰ ਡੱਬਾ, ਜਿਹੜਾ ਕਿ ਪਿੰਡ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ ਆ। ਇਸ ਪਿੰਡ ਦੇ ਵਿੱਚੋਂ ਪਹਿਲਾਂ ਵੀ ਕਈ ਭਲਵਾਨਾਂ ਨੇ ਆਪਣਾ ਪਿੰਡ ਦਾ ਨਾਮ ਨਾ ਅ, ਉੱਚਾ ਕੀਤਾ ਤੇ ਨਾਮ ਖੱਟਿਆ ਹੈਗਾ ਉਹਨਾਂ ਨੇ। ਔਰ ਇਸ ਪਿੰਡ ਦੇ ਵਿੱਚ ਸਾਡੇ ਵੱਡੇ ਵੀਰ ਰਾਜੂ ਪਹਿਲਵਾਨ ਬਹੁਤ ਵਧੀਆ ਜ- ਆਪਣੇ ਪੰਜਾਬ ਦੀ ਜਵਾਨੀ ਵਾਸਤੇ ਬਹੁਤ ਵਧੀਆ ਉਪਰਾਲਾ ਕਰ ਰਹੇ ਹੈਗੇ ਆ। ਔਰ ਉਹਨਾਂ ਦੋਵੇਂ ਬੇਟੀਆਂ ਗੁਰਲੀਨ ਕੌਰ ਅਤੇ ਅਰਪਿਤਾ, ਜੋ ਕਿ ਪੰਜਾਬ ਲੈਵਲ ਤੇ ਖੇਡ ਕੇ ਆਪਣੇ ਪਿੰਡ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਪੰਜਾਬ ਦਾ ਨਾਂ ਉੱਚਾ ਕਰ ਰਹੀਆਂ ਹਨ। ਔਰ ਉਹਨਾਂ ਨਾਲ ਆਪਾਂ ਗੱਲ ਵੀ ਕਰਾਂਗੇ ਅੱਜ, ਦੇਖਾਂਗੇ ਵੀ ਉਹ ਬੱਚਿਆਂ ਨੂੰ ਵੀ ਕਿੰਨੀ ਮਿਹਨਤ ਕਰਨੀ ਪੈ ਪੈ ਰਹੀ ਹੈ। ਔਰ ਲੋ ਵੀ ਦੋਸਤੋ, ਆਪਾਂ ਹੁਣ ਉਹਨਾਂ ਆਪਾਂ ਕੁੜੀਆਂ ਨਾਲ ਆਪਾਂ ਗੱਲ ਕਰਦੇ ਹਾਂ ਵੀ ਆਪਾਂ ਰਾਏਪੁਰ ਡੱਬੇ ਆਪਣਾ ਘਰ ਪਹੁੰਚ ਗਏ ਹਾਂ ਵੀ ਜਿੱਥੇ ਮੈਡਲਾਂ ਦੀ ਉਹਨੇ ਸ਼ੈੱਬ ਲਗਾ ਕੇ ਰੱਖੀ ਹੋਈ ਆ। ਔਰ ਆਪਾਂ ਘਰ ਵਿੱਚ ਦੇਖ ਰਹੇ ਹਾਂ ਕਿ ਪਿੱਛੇ ਸ਼ੀਲਡ ਸ਼ੀਲਡਾਂ ਨਜ਼ਰ ਆ ਰਹੀਆਂ। ਆਪਾਂ ਇਹਨਾਂ ਬੱਚਿਆਂ ਨੂੰ ਪੁੱਛਾਂਗੇ ਵੀ ਇਹ ਜਿਹੜਾ ਖੇਡਾਂ ਵਿੱਚ ਪਈਆਂ ਹੈਗੀਆਂ ਵੀ ਕਿੱਥੋਂ ਇਹਨਾਂ ਨੂੰ ਜਜ਼ਬਾ ਪਿਆ, ਕਿੱਥੋਂ ਇਹਨਾਂ ਨੂੰ ਸ਼ੌਕ ਪਿਆ ਅਤੇ ਇਹਨਾਂ ਨੇ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਪਾਂ ਗੱਲ ਕਰਾਂਗੇ, ਪਹਿਲਾਂ ਗੱਲ ਕਰਾਂਗੇ ਗੁਰਲੀਨ ਕੌਰ ਨਾਲ, ਆਪਾਂ ਪਹਿਲਾਂ ਗੱਲ ਕਰਾਂਗੇ। ਉਹ ਤੋਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪਹਿਲਾਂ ਤੁਹਾਨੂੰ ਸਾਡੇ ਚੈਨਲ ਵੱਲੋਂ ਮੁਬਾਰਕਾਂ, ਤੁਸੀਂ ਸਾਡੇ ਨਵਾਂ ਸ਼ਹਿਰ ਇਲਾਕੇ ਦਾ, ਪਿੰਡ ਰਾਏਪੁਰ ਡੱਬੇ ਦਾ, ਸਾਡੇ ਪੰਜਾਬ ਦਾ ਬਹੁਤ ਹੀ ਨਾਂ ਬੁਲੰਦੀਆਂ ਲੈ ਕੇ ਜਾ ਰਹੇ ਹੋ। ਔਰ ਮੇਰਾ ਪੁੱਤ, ਮੈਨੂੰ ਇਹ ਦੱਸੋ ਪਹਿਲਾਂ ਵੀ ਇਹ ਜਿਹੜੀ ਤੁਸੀਂ ਖੇਡ ਵਿੱਚ ਪਏ ਹੋ, ਇਹਦੇ ਵਿੱਚ ਮੇਰੇ ਪੁੱਤ ਨੂੰ ਕਿੱਥੋਂ ਜਜ਼ਬਾ ਆਪਾਂ ਨੂੰ ਇਹ ਪ- ਲੱਗਿਆ ਵੀ ਆਪਾਂ ਇਸ ਇਹ ਗੇਮ ਨੂੰ ਆਪਾਂ ਅੱਗੇ ਲੈ ਕੇ ਜਾਣਾ ਹੈਗਾ ਆਪਾਂ?
ਜਿੱਦਾਂ ਕਿ ਸਾਡੇ ਫਾਦਰ ਆ ਸਾਡੇ, ਉਹ ਗੇਮ ਕਰਦੇ ਸੀਗੇ ਭਲਵਾਨੀ, ਸਾਨੂੰ ਵੀ ਉਹਨਾਂ ਵੱਲ ਦੇਖ ਦੇਖ ਕੇ ਐਦਾਂ ਵੀ ਸ਼ੌਂਕ ਜਾਗ ਗਿਆ ਵੀ ਅਸੀਂ ਵੀ ਕੁਛ ਕਰਕੇ ਦਿਖਾਈਏ, ਵੀ ਅਸੀਂ ਵੀ ਕੁਛ ਕਰੀਏ, ਵੀ ਸਾਡਾ ਵੀ ਨਾਮ ਚੱਲੇ ਅੱਗੇ ਜਾ ਕੇ। ਤਾਂ ਕਰਕੇ ਸਾਡਾ ਤੇ ਸ਼ੌਂਕ ਪਿਆ Weight lifting ਵੱਲ।
ਗੁਰਲੀਨ ਕੌਰ, ਆਪਾਂ ਨੂੰ ਕਿੰਨੇ ਸਾਲ ਹੋ ਗਏ ਆਪਾਂ ਵੇਟ ਲਿਫਟਿੰਗ ਆਪਾਂ ਨੂੰ?
ਸਾਨੂੰ ਤਿੰਨ ਤੋਂ ਚਾਰ ਸਾਲ ਹੋ ਗਏ ਆ ਵੇਟ ਲਿਫਟਿੰਗ ਕਰਦਿਆਂ ਨੂੰ।
ਜੀ, ਤੇ ਪੜ੍ਹਾਈ ਆਪਾਂ ਕੀ ਕਰਦੇ ਹਾਂ ਆਪਣਾ ਫਿਰ?
ਹਾਂ, ਅਸੀਂ ਪਲੱਸ ਟੂ ਕਰਦੇ ਹਾਂ ਜੀ, ਪਲੱਸ ਟੂ ਵਿੱਚ ਆ।
ਠੀਕ ਹੈ।
ਹਾਂਜੀ।
ਤੇ ਤੁਸੀਂ?
ਮੈਂ ਨਹੀਂ।
ਨਹੀਂ ਨਹੀਂ, ਠੀਕ ਹਾਂ, ਠੀਕ ਹੈ। ਤੇ ਤੁਸੀਂ ਭਾਜੀ?
ਮੈਂ ਬੀਏ ਕਰਦਾ।
ਵੀ ਅਹ ਗੁਰਲੀਨ ਕੌਰ, ਵੀ ਜਿੱਦਾਂ ਆਪਾਂ ਨਾਲ ਹੀ ਨਾਲ ਪੜ੍ਹਾਈ ਵੀ ਆਪਾਂ ਕਰਦੇ ਹਾਂ ਤੇ ਨਾਲ ਆਪਾਂ ਵੇਟ ਲਿਫਟ ਵੀ ਕਰਦੇ ਹਾਂ, ਕੋਈ ਇਦਾਂ ਵੀ ਪੜ੍ਹਾਈ ਵਿੱਚ ਤਾਂ ਨਹੀਂ ਕੋਈ ਇਦਾਂ ਕੋਈ ਪ੍ਰੋਬਲਮ ਆਉਂਦੀ ਕੋਈ?
ਨਹੀਂ ਨਹੀਂ, ਇਹਦੇ ਵਿੱਚ ਕੋਈ ਤਕਲੀਫ ਨਹੀਂ ਹੁੰਦੀ। ਅਸੀਂ ਸ਼ਾਮ ਨੂੰ ਜਾਂਦੇ, ਟ੍ਰੇਨਿੰਗ ਕਰਨ ਤੋਂ ਬਾਅਦ ਆ ਕੇ ਵੀ ਪੜ੍ਹਾਈ ਵਿੱਚ ਵੀ ਸਾਰਾ ਧਿਆਨ ਦੇਈਦਾ।
ਅੱਛਾ, ਠੀਕ ਹੈ। ਟ੍ਰੇਨਿੰਗ ਆਪਾਂ ਕਿੱਥੇ ਕਰਦੇ ਹਾਂ ਆਪਾਂ ਫਿਰ?
ਕਰਨਾਣੇ।
ਕਰਨਾਣੇ। ਆਪਣੇ ਕੋਚ ਸਾਹਿਬ ਦਾ ਕੀ ਨਾਮ ਹੈ?
ਮਨਜੀਤ ਕੁਮਾਰ, ਹਰਭਜਨ ਲਾਖਾ ਸਪੋਰਟਸ ਕਲੱਬ ਸਾਡਾ ਜਿਹੜੇ ਚਲਾਉਂਦੇ ਆ।
ਜੀ।
ਹਾਂਜੀ।
ਅਰਪਿਤਾ, ਤੁਸੀਂ ਵੀ ਇਸ ਗੇਮ ਦੇ ਵਿੱਚ ਆ ਗਏ, ਤੁਸੀਂ ਵੀ ਨੌਵੀਂ ਜੀ ਪੜ੍ਹਦੇ ਪੜ੍ਹਦੇ ਆਪਾਂ ਨੂੰ ਕੀ ਲੱਗਿਆ ਵੀ ਆਪਾਂ ਇਸ ਗੇਮ ਵਿੱਚ ਆ ਗਏ ਆਪਾਂ?
ਹਾਂਜੀ। ਮੇਰੇ ਫਾਦਰ ਸਾਹਿਬ ਵੀ ਇਹ ਸੀਗੇ ਵੇਟ ਭਲਵਾਨੀ ਕਰਦੇ ਸੀਗੇ, ਤਾਂ ਮੇਰੇ ਭਰਾ ਵੀ ਭਲਵਾਨੀ ਕਰਦਾ ਸੀ, ਮੇਰੀ ਭੈਣ ਵੇਟ ਲਿਫਟਿੰਗ।
ਹੂੰ।
ਮੈਂ ਕਿਹਾ ਮੈਂ ਵੀ ਕੁਛ ਕਰਕੇ ਦਿਖਾਵਾਂ, ਇਸ ਲਈ ਮੈਂ ਵੀ ਵੇਟ ਲਿਫਟਿੰਗ ਕਰਨ ਲੱਗ ਪਈ।
ਆਪਾਂ ਲਾਸਟ ਟਾਈਮ ਕਿੱਥੇ ਗਏ ਸੀ ਆਪਾਂ ਵੇਟ ਲਿਫਟਿੰਗ ਵਾਸਤੇ?
ਮੈਂ ਲਾਸਟ ਟਾਈਮ ਜ਼ਿਲ੍ਹੇ ਦਾ ਕੰਪੀਟੀਸ਼ਨ ਕੀਤਾ ਸੀਗਾ, ਫਿਰ ਉਸ ਤੋਂ ਬਾਅਦ ਪੰਜਾਬ ਦਾ ਕੰਪੀਟੀਸ਼ਨ ਕੀਤਾ ਸੀ, ਉੱਥੋਂ ਮੇਰਾ ਗੋਲਡ ਮੈਡਲ ਆਇਆ ਸੀਗਾ। ਫਿਰ ਸਕੂਲੀ ਪੰਜਾਬ ਦਾ ਕੰਪੀਟੀਸ਼ਨ ਕੀਤਾ ਸੀ, ਉੱਥੇ ਮੇਰਾ ਬ੍ਰੌਂਜ਼ ਮੈਡਲ ਆਇਆ ਸੀਗਾ।
ਠੀਕ ਹੈ।
ਤੇ ਤੁਸੀਂ ਆਪਣਾ ਜਿਹੜੇ ਖੇਡਾਂ ਮਤਲਬ ਪੰਜਾਬ ਦੀਆਂ ਵਿੱਚ ਹਿੱਸਾ ਲਿਆ ਸੀ ਆਪਾਂ ਜੀ?
ਹਾਂਜੀ।
ਕਿੱਥੇ ਹੋਈਆਂ ਖੇਡਾਂ ਸੀ ਆਪਣੇ ਜੀ?
ਸੰਗਰੂਰ ਹੋਈ ਸੀ ਸੁਨਾਮ।
ਕੀ ਪੋਜੀਸ਼ਨ ਆਪਣੀ ਥਾਂ ਹਾਸਲ ਹੋਈ ਆਪਾਂ ਨੂੰ ਉਸ ਵੇਲੇ?
ਇਸ ਸਾਲ ਮੇਰੀ ਸੈਕੰਡ ਪੋਜੀਸ਼ਨ ਆਈ ਸੀ, ਪਿਛਲੇ ਦੋ ਸਾਲਾਂ ਤੋਂ ਮੇਰੇ ਗੋਲਡ ਪੋਜੀਸ਼ਨ ਆਈ ਸੀ।
ਇੱਕ ਆਮ ਤੌਰ ਤੇ ਨਾ ਇੱਕ ਇਸ ਵੇਲੇ ਪੰਜਾਬ ਦਾ ਇੱਕ ਰੁਝਾਨ ਬਣਿਆ ਆ ਵੀ ਬੱਚੇ ਪਲੱਸ ਟੂ ਕਰਦੇ ਬਾਹਰ ਨੂੰ ਚਲ ਜਾਂਦੇ ਹੈਗੇ ਆ, ਜਾਂ ਮਾਪਿਆਂ ਨੇ ਪੂਰਾ ਜ਼ੋਰ ਲਾਇਆ ਵੀ ਸਾਡਾ ਬੱਚਾ ਆਈਲੈਟ ਕਰੇ, ਕੁੜੀ ਆਈਲੈਟ ਕਰੇ, ਵੀ ਜੇ ਬਾਹਰ ਜਾ ਕੇ ਸੈਟਲ ਹੋ ਜਾਵੇ। ਕਦੀ ਆਪਣੇ ਦਿਮਾਗ ਵਿੱਚ ਨਹੀਂ ਕਦੀ ਇੱਦਾਂ ਦੀ ਗੱਲ ਆਈ ਕਦੀ?
ਨਹੀਂ, ਸਾਨੂੰ ਤਾਂ ਇਹੀ ਹੈ ਵੀ ਅਸੀਂ ਗੇਮ ਇਸ ਕਰਕੇ ਹੀ ਕਰਦੇ ਵੀ ਸਾਨੂੰ ਕੋਈ ਨੌਕਰੀ ਮਿਲ ਜੇ ਵਧੀਆ, ਇਸ ਪੰਜਾਬ ਵਿੱਚ ਹੀ ਅਸੀਂ ਰਹਿਣਾ, ਆਪਣੇ ਪਰਿਵਾਰ ਕੋਲ ਹੀ ਰਹਿਣਾ ਆ।
ਜੀ।
ਹਾਂਜੀ।
ਔਰ ਤੁਸੀਂ ਜਿਹੜੇ ਵੀ ਹੋਰ ਬੱਚੇ ਆ ਤੁਹਾਡੇ ਨਾਲ ਜਿੱਦਾਂ ਵੀ ਗੇਮ ਕਰਦੇ ਹੈਗੇ ਆ, ਚਾਹੇ ਕੋਈ ਹੋਰ ਵੀ ਗੇਮ ਕਰਦਾ ਹੈਗਾ, ਕੁੜੀਆਂ ਵਾਸਤੇ ਬਹੁਤ ਵੱਡੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਵੀ ਜਦੋਂ ਬੱਚਾ ਘਰੋਂ ਜਾਂਦਾ ਹੈਗਾ, ਆਉਣ ਵੇਲੇ ਹਨੇਰਾ ਵੀ ਆਉਂਦਾ, ਸਵੇਰੇ ਅਰਲੀ ਮਾਰਨਿੰਗ ਵੀ ਜਾਣਾ ਪੈਂਦਾ ਹੈਗਾ।
ਹਾਂਜੀ।
ਤਾਂ ਤੁਹਾਨੂੰ ਵੀ ਇਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਕਦੇ ਕਦੇ ਕਰਨਾ ਪੈਂਦਾ, ਪਰ ਸਾਡੇ ਕੋਚ ਸਾਹਿਬ ਵੀ ਸਾਨੂੰ ਛੱਡਣ ਆ ਜਾਂਦੇ ਜਦੋਂ ਹਨੇਰਾ ਹੋ ਜਾਂਦਾ, ਜਾਂ ਸਾਡੇ ਫਾਦਰ ਸਾਹਿਬ ਸਾਨੂੰ ਲੈਣ ਆ ਜਾਂਦੇ ਜਦੋਂ ਸਾਨੂੰ ਜ਼ਿਆਦਾ ਹਨੇਰਾ ਹੋ ਜਾਂਦਾ ਕਦੇ ਕਦੇ।
ਆਪਾਂ ਸਰਕਾਰ ਤੋਂ ਪਤਾ ਆਪਾਂ ਕੀ ਮੰਗ ਕਰਦੇ ਹਾਂ ਆਪਾਂ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਵੀ ਸਾਨੂੰ ਦੀ ਵੀ ਅਸੀਂ ਜਦੋਂ ਸ- ਮਿਹਨਤ ਕਰਦੇ ਹਾਂ ਜਿੱਦਾਂ, ਸਾਨੂੰ ਵੀ ਉਹਦੀ ਅੱਗੇ ਜਾ ਕੇ ਸਾਨੂੰ ਕੋਈ ਪ੍ਰੋਬਲਮ ਨਾ ਹੋਵੇ, ਸਾਨੂੰ ਕੋਈ ਨੌਕਰੀ ਵਧੀਆ ਮਿਲ ਜਾਵੇ।
ਹੂੰ ਆਪਾਂ ਹੁਣ ਤੱਕ ਕਿੱਥੋਂ ਕਿੱਥੋਂ ਆਪਾਂ ਮੈਡਲ ਪ੍ਰਾਪਤ ਕੀਤੇ ਆ?
ਮੇਰੇ ਹੁਣ ਤੱਕ ਸਕੂਲ ਤੋਂ ਵੀ ਬਹੁਤ ਸਾਰੇ ਮੈਡਲ, ਗੋਲਡ ਮੈਡਲ ਆਏ ਹੈਗੇ ਦੋ ਤਿੰਨ, ਅਤੇ ਖੇਡਾਂ ਬੰਦ ਪੰਜਾਬ ਦੇ ਵਿੱਚ ਗੋਲਡ ਮੈਡਲ ਆਏ। ਮੇਰੇ ਨੈਸ਼ਨਲ ਪਲੇਸ ਵੀ ਪਈਆਂ ਸੈਕਿੰਡ ਮੈਡਲ ਦੀਆਂ, ਅਤੇ ਜ਼ਿਲ੍ਹੇ ਵਿੱਚ ਬਹੁਤ ਸਾਰੀਆਂ ਪਲੇਸ ਪ੍ਰਾਪਤ ਹੋਈਆਂ ਆ। ਅਤੇ ਹੁਣ ਅੱਗੇ ਅਸੀਂ ਹੋਰ ਵਰਲਡ ਕੱਪ ਤੱਕ, ਵਰਲਡ ਤੱਕ ਖੇਡਣਾ ਆ ਅਤੇ ਓਲੰਪਿਕਸ ਤੱਕ ਵੀ ਜਾਣਾ ਚਾਹੁੰਦੀ ਹਾਂ ਮੈਂ, ਵੀ ਉੱਥੇ ਵੀ ਮੇਰੇ ਮੈਡਲ ਆ ਜਾਣ, ਵੀ ਮਿਹਨਤ ਤਾਂ ਕਰਦੇ।
ਗੁਰਲੀਨ ਕੌਰ ਪੁੱਤ, ਤੁਸੀਂ ਬਹੁਤ ਹੀ ਵਧੀਆ ਤੇ ਮੱਲਾਂ ਮਾਰ ਰਹੇ ਆ ਔਰ ਈਵਨ ਪੰਜਾਬ ਲੈਵਲ ਤੇ ਤੁਸੀਂ ਖੇਡ ਚੁੱਕੇ ਹੋ ਖੇਡਾਂ ਮਤਲਬ ਪੰਜਾਬ ਦੀਆਂ ਵਿੱਚ।
ਹਾਂਜੀ।
ਤੁਸੀਂ ਵੈਸੇ ਸਰਕਾਰ ਤੋਂ ਕੀ ਆਪਾਂ ਮੰਗ ਕਰਦੇ ਆ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਬਹੁਤ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ ਅਤੇ ਹੋਰ ਵੀ ਕਈ ਕੁੜੀਆਂ ਬਹੁਤ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀਆਂ, ਅਤੇ ਸਾਡੇ ਵਰਗੀਆਂ ਕੁੜੀਆਂ ਜਿਹੜੀਆਂ ਬਹੁਤ ਅੱਗੇ ਜਾਣੀਆਂ ਚਾਹੁੰਦੀਆਂ ਆ, ਵੀ ਅੱਗੇ ਖੇਡਾਂ ਵਿੱਚ ਮੱਲਾਂ ਮਾਰਨੀਆਂ ਚਾਹੁੰਦੀਆਂ ਆ, ਪਰ ਉਹਨਾਂ ਦੇ ਕੋਈ ਸਹੂਲਤ ਇੰਨੀ ਹੈ ਨਹੀਂ ਗੀ, ਪਰਿਵਾਰ ਵਿੱਚ ਵੀ ਕੋਈ ਇੰਨਾ ਪੈਸਾ ਦੇਣ ਵਾਲਾ ਨਹੀਂ ਹੈਗਾ ਅਤੇ ਖਰਚਾ ਇਸ ਗੇਮ ਵਿੱਚ ਬਹੁਤ ਹੁੰਦਾ ਆ। ਆਉਣ ਜਾਣ ਵਿੱਚ ਕਿਤੇ ਦੂਰ ਜਾਣਾ ਪੈ ਜਾਂਦਾ ਗੇਮ ਖੇਡਣ ਲਈ, ਪਰ ਫਿਰ ਖਰਚਾ ਇੰਨਾ ਨਹੀਂ ਹੁੰਦਾ ਕਿਸੇ ਪਰਿਵਾਰ ਕੋਲੋਂ ਵੀ। ਅਤੇ ਤਾਂ ਫਿਰ ਸਾਨੂੰ ਸਰਕਾਰ ਨੂੰ ਇਹ ਚਾਹੁੰਦੇ ਹਾਂ ਵੀ ਸਾਡੀ ਬਾਂਹ ਫੜ ਕੇ ਸਾਨੂੰ ਹੋਰ ਸਹੂਲਤ ਦੇਵੇ ਕੋਈ।
ਅਰਪਿਤਾ, ਤੁਸੀਂ ਪੁੱਤ ਇਸ ਗੇਮ ਦੇ ਵਿੱਚ ਆਪਣੀ ਭੈਣ ਦੇ ਕੇ ਆ ਗਏ ਹੋ, ਬਹੁਤ ਬਹਾਦਰੀ ਦੀ ਗੱਲ ਹੈ। ਤੁਹਾਡੇ ਫਾਦਰ ਸਾਹਿਬ ਨੂੰ ਸਲੂਟ ਹੈ ਇਸ ਚੀਜ਼ ਦਾ, ਕਿਉਂਕਿ ਇੱਕ ਬੱਚੇ ਨੂੰ ਗੇਮ ਕਰਾਉਣੀ ਕਿ ਪਰਿਵਾਰ ਵਿੱਚ ਬਹੁਤ ਔਖਾ ਹੁੰਦਾ। ਤੁਸੀਂ ਇਹ ਗੇਮ ਵਿੱਚ ਆ ਗਏ ਹੈਗੇ ਆ। ਤੁਸੀਂ ਮੈਨੂੰ ਇਹ ਦੱਸੋ ਵੀ ਖੇਡਾਂ ਮਤਲਬ ਪੰਜਾਬ ਦੀਆਂ ਜਾਂ ਕਿ ਹੋਰ ਗੇਮ ਦੇ ਵਿੱਚ ਵੀ ਆਪਾਂ ਕਿੰਨਾ ਕੁ ਆਪਾਂ ਅਹ, ਭਾਰ ਚੱਕਿਆ ਤੇ?
ਖੇਡਾਂ ਮੈਦਾਨ ਪੰਜਾਬ ਦੀਆਂ ਇਸ ਵੇਲੇ ਮੈਂ ਚੱਕਿਆ ਸੀਗਾ, ਪੰਜਾਹ ਦੀ ਸਨੈਚ ਲਾਈ ਸੀਗੀ ਅਤੇ ਸੱਠ ਕਿੱਲੋ ਦੀ ਕਲੀਨ ਜਰਕ ਲਾਈ ਸੀਗੀ ਅਤੇ ਮੇਰਾ ਗੋਲਡ ਮੈਡਲ ਪਿਆ ਸੀਗਾ ਖੇਡਾਂ ਪਤਨ ਪੰਜਾਬ 'ਚ।
ਜਿੱਦਾਂ ਕਿ ਮੇਰੇ ਖੇਲੋ ਇੰਡੀਆ ਵਿੱਚੋਂ ਵੀ ਮੈਡਲ ਆਏ ਆ, ਨੈਸ਼ਨਲ ਪਲੇਸ ਪਈ ਆ ਸੈਕਿੰਡ। ਉੱਥੇ ਮੈਂ ਆਪਣੇ ਭਾਰ ਵਰਗ ਵਿੱਚ ਸੱਤਰ ਸਨੈਚ ਮਾਰੀ ਸੀ ਅਤੇ ਨੱਬੇ ਕਲੀਨ ਜਰਕ ਲਾਈ ਸੀਗੀ। ਅਤੇ ਹੁਣ ਜਿਹੜੇ ਖੇਡਾਂ ਪੱਧਰ ਪੰਜਾਬ ਦੀਆਂ ਹੋਏ ਆ, ਇੱਥੇ ਮੈਂ ਸੱਠ ਸਨੈਚ ਲਾਈ ਸੀ ਅਤੇ ਨੱਬੇ ਕਲੀਨ ਜਰਕ ਲਾਈ ਸੀਗੀ।
ਠੀਕ।
ਸਤਿ ਸ੍ਰੀ ਅਕਾਲ।
ਭਾਜੀ, ਬੇਟੀਆਂ ਤੁਹਾਡੀਆਂ ਪੰਜਾਬ ਪੱਧਰ ਤੇ ਬਹੁਤ ਵੱਡਾ ਨਾਮ ਨਾ ਖੱਟ ਰਹੀਆਂ।
ਹਾਂਜੀ।
ਔਰ ਤੁਹਾਨੂੰ ਇਸ ਚੀਜ਼ ਦੀਆਂ ਸਾਡੇ ਚੈਨਲ ਨੂੰ ਬਹੁਤ ਬਹੁਤ ਵੀ ਮੁਬਾਰਕਾਂ ਇਸ ਚੀਜ਼ ਦੀ।
ਤੁਹਾਨੂੰ।
ਭਾਜੀ, ਵੀ ਬੱਚੇ ਇੱਕ ਨੂੰ ਗੇਮ ਦੇ ਵਿੱਚ ਪਾ ਕੇ ਉਹਦਾ ਸਾਰਾ ਕਰਨਾ, ਮਤਲਬ ਉਹ ਬੱਚੇ ਦਾ ਖਾਣਾ ਪੀਣਾ ਦਾ ਖਿਆਲ ਰੱਖਣਾ, ਖਾਸ ਤੌਰ ਬੇਟੀਆਂ ਦਾ, ਤੁਹਾਨੂੰ ਕਿੰਨਾ ਕੁ ਤੁਹਾਨੂੰ ਭਾਜੀ ਔਖਾ ਲੱਗ ਰਿਹਾ?
ਨਹੀਂ, ਔਖਾ ਤਾਂ ਭਾਜੀ ਬਹੁਤ ਲੱਗ ਰਿਹਾ ਜ਼ਿਆਦਾ। ਜਿੱਦਾਂ ਬੇਟਾ ਮੇਰਾ ਦਲਪੀ ਦੁੱਲਾ ਤੇ ਵਧੀਆ ਆਪਣੇ ਪੰਜਾਬ ਦਾ, ਪੰਜਾਬ ਵਿੱਚ ਤਿੰਨ ਚਾਰ ਵਾਰੀ ਖੇਡਿਆ, ਪਰ ਮੈਂ ਵੀ ਆਪਣੀ ਗੇਮ ਪ੍ਰਤੀ ਇੰਡੀਆ ਨਹੀਂ ਖੇਡਿਆ ਸੀ, ਪਰ ਮੇਰੀ ਬੜੀ ਬੇਟੀ ਨੇ ਪੰਜ ਇੰਡੀਆ ਦੇ ਵਿੱਚੋਂ ਦੋ ਮੈਡਲ ਲਿਆ ਕੇ ਮੇਰਾ ਸਿਰ ਉੱਚਾ ਬਹੁਤ ਕੀਤਾ।
ਜੀ।
ਇਹ ਬੇਟੀਆਂ ਨਹੀਂ, ਬੇਟੇ ਆ, ਬਹੁਤ ਵਧੀਆ ਡਿਸਪਲਿਨ ਦੇ ਵਿੱਚ ਰਹਿ ਕੇ ਆਪਣੀ ਮਿਹਨਤ ਕਰ ਰਹੀਆਂ। ਇਹਨੂੰ ਦੋ ਸਾਲ ਹੋਏ ਆ ਜੀ, ਦੋ ਗੋਲਡ ਮੈਡਲ ਇਹਦੇ ਖੇਡਾਂ ਪੱਤਨ ਪੰਜਾਬ ਤੋਂ। ਇੱਕ ਤੀ ਇਹਦੀ ਉਮਰ ਹੈਗੀ ਤੇਰਾਂ ਸਾਲਾਂ ਦੀ। ਇਹਨਾਂ ਸਕੂਲਾਂ ਦੇ ਵਿੱਚੋਂ ਵੀ ਜਿਹੜੇ ਸਤਾਰਾਂ ਸਾਲਾਂ ਦੀਆਂ ਕੁੜੀਆਂ ਦੇ ਵਿੱਚੋਂ ਵੀ ਬ੍ਰੌਂਜ਼ ਮੈਡਲ ਹਾਸਲ ਕੀਤਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ, ਮੈਂ ਆਪਣੀ ਵਾਈਫ ਸਾਡੀ ਮੇਰੀ ਬਾਹਰ ਆ ਤੇ ਇਸੇ ਕਰਕੇ ਬਾਹਰ ਗਏ ਵੀ ਥੋੜ੍ਹਾ ਜਿਹਾ ਇਹਨਾਂ ਦੀ ਗੇਮ ਬਹੁਤ ਮਹਿੰਗੀ ਆ ਜੀ। ਮੈਂ ਹੋਰ ਵੀ ਸਾਰੇ ਤੁਹਾਡੇ ਚੈਨਲ ਦੇ ਜ਼ਰੀਏ ਸਾਰੇ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਕੋਈ ਨਾ ਕੋਈ ਸੰਸਥਾ ਸਾਰੀ ਸਾਡੀ ਬਾਂਹ ਫੜੇ। ਮੈਂ ਘਰੋਂ ਬਹੁਤ ਠੀਕ ਜਿਹਾ, ਇੰਨਾ ਮਤਲਬ ਅਮੀਰ ਨਹੀਂ, ਗੇਮ ਤਿੰਨਾਂ ਨੂੰ ਕਰਾਉਣਾ ਬਹੁਤ ਔਖੀ ਆ ਜੀ।
ਰਾਜੂ ਭਾਜੀ, ਪਰ ਸਰਕਾਰ ਤੋਂ ਕੀ ਆਪਾਂ ਮੰਗ ਕਰਦੇ ਹਾਂ?
ਸਰਕਾਰ ਤੋਂ ਤਾਂ ਅਸੀਂ ਇਹੀ ਮੰਗ ਕਰਦੇ ਹਾਂ ਜੀ, ਦੇਖੋ ਜਦੋਂ ਇਹ ਖੇਡਣ ਜਾਂਦੇ ਆ ਤੇ ਕੋਈ ਇਹਨਾਂ ਦਾ ਜਾਣ ਦਾ ਕੋਈ ਦੂਜਾ ਨਹੀਂ। ਕਈ ਅਸੀਂ ਹਰਿਆਣੇ 'ਚ ਵੀ ਗਏ ਆ, ਯੂਪੀ 'ਚ ਵੀ ਮੈਂ ਜਾ ਕੇ ਆਇਆ ਜੀ ਨਾਲ ਗੁੱਡੀਆਂ ਨਾਲ, ਤੇ ਹਿਮਾਚਲ ਵਿੱਚ ਵੀ ਦੋ ਵਾਰੀ ਜਾ ਕੇ ਆਏ ਆ, ਤੇ ਕੋਲੋਂ ਸਾਨੂੰ ਖਰਚਾ ਕਰਨਾ ਪੈਂਦਾ। ਈਵਨ ਬਾਹਰ ਤਾਂ ਸਟੇਟਾਂ ਦੇ ਵਿੱਚ ਤਾਂ ਕੋਈ ਖਾਣ ਲਈ ਵੀ, ਜਿੱਥੇ ਕੰਪਨੀ ਸਾਡੇ ਪੰਜਾਬ ਦੇ ਵਿੱਚ ਖੇਡਾਂ ਪੱਧਰ ਪੰਜਾਬ ਦੀਆਂ ਹੁੰਦੀਆਂ ਜਾਂ ਸਕੂਲੀ ਪੱਧਰ ਦੂਜੇ ਹੁੰਦੇ ਆ, ਪਰ ਉੱਥੇ ਖਾਣ ਲਈ ਰਿਹਾਇਸ਼ ਲਈ ਹੁੰਦਾ, ਪਰ ਬਾਹਰ ਜਦੋਂ ਆਪਾਂ ਜਾਈਦਾ ਜੀ ਇੰਡੀਆ ਖੇਡਣ, ਕੋਈ ਰਿਹਾਇਸ਼ ਨਹੀਂ ਜੀ ਉੱਥੇ, ਕੋਈ ਖਾਣ ਪੀਣ ਨਹੀਂ, ਸਾਰਾ ਆਪਾਂ ਨੂੰ ਆਪਣੇ ਦੂਜੇ ਨਾਲ ਕਰਨਾ ਪੈਂਦਾ ਜੀ।
ਭਾਜੀ, ਵੀ ਤੁਸੀਂ ਪਹਿਲਾਂ ਆਪ ਪਹਿਲਵਾਨੀ ਕੀਤੀ ਹੈਗੀ ਆ, ਤੁਹਾਡਾ ਬੇਟਾ ਵੀ ਪਹਿਲਵਾਨੀ ਵਿੱਚ ਆ, ਤੇ ਹੁਣ ਬੇਟੀਆਂ ਦੋਨੇ ਵੇਟ ਲਿਫਟਿੰਗ ਦੇ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਕਰ ਰਹੀਆਂ।
ਹਾਂਜੀ ਹਾਂਜੀ।
ਤੁਹਾਨੂੰ ਕਿੱਦਾਂ ਦਾ ਤੁਹਾਨੂੰ ਭਾਜੀ ਮਹਿਸੂਸ ਹੁੰਦਾ?
ਮਾਣ ਮਹਿਸੂਸ ਹੋ ਰਿਹਾ ਜੀ ਬਹੁਤ। ਬੇਟਾ ਬਹੁਤ ਕਹਿਣੇ ਕਰ ਰਿਹਾ, ਘਰੋਂ ਬਾਹਰ ਬਿਨਾਂ ਪੁੱਛੇ ਤੋਂ ਨਹੀਂ ਜਾਂਦੇ ਜੀ। ਇਹਨਾਂ ਨੂੰ ਜੋ ਸਾਡੇ 'ਚ ਕਮੀਆਂ ਸੀ ਉਹ ਅਸੀਂ ਇਹਨਾਂ ਨੂੰ ਦੱਸ ਰਹੇ ਹਾਂ, ਇਹ ਪੂਰਾ ਸਿੱਖ ਰਹੇ ਵੀ ਹਾਂ ਜਿਹੜੀ ਜੋ ਤੁਸੀਂ ਕਹਿੰਦੇ ਸਹੀ ਆ। ਕੋਈ ਬਾਹਰ ਅਸੀਂ ਵਿਆਹ ਤੇ ਨਹੀਂ ਕਿਸੇ ਦੇ ਨਿਆਣੇ ਲੈ ਕੇ ਜਾਂਦੇ, ਨਾ ਕਿਸੇ ਕਿਤੇ ਘੁੰਮਣ ਜਾਈਦਾ ਜੀ, ਕਿਤੇ ਜਾਈਦਾ ਤਾਂ ਨਾਲ ਜ਼ਰੂਰ ਜਾਈਦਾ। ਤੇ ਬੱਚੇ ਕਹਿਣੇ ਕਰ ਆ, ਕੋਚਾਂ ਦੀ ਗੱਲ ਮੰਨਦੇ ਆ, ਕੋਚ ਇਹਨਾਂ ਨੂੰ ਪੂਰਾ ਸਹਿਯੋਗ ਦਿੰਦੇ, ਪੈਸੇ ਪੱਖੋਂ ਵੀ ਦੇ ਰਹੇ ਆ ਤੇ ਆਉਣ ਜਾਣ ਪੱਖੋਂ ਵੀ। ਮਨਜੀਤ ਸਿੰਘ ਏਐਸਆਈ ਆ, ਬਹੁਤ ਵਧੀਆ ਟ੍ਰੇਨਿੰਗ ਕਰਾ ਕੇ ਇਸ ਵੇਲੇ ਬੁਲੰਦੀਆਂ ਤੇ ਆ ਜੀ। ਉਹ ਲੋਕਡਾਊਨ ਤੋਂ ਬਾਅਦ ਲੱਗੀ ਸੀ, ਇਹ ਦੋ ਹਜ਼ਾਰ ਬਾਈ ਚ ਲੱਗੀ ਸੀ ਤੇ ਚੌਦਾਂ ਮੈਡਲ ਉਹਨੂੰ ਲੈ ਲਏ ਪੰਜਾਬ ਦੇ ਵਿੱਚੋਂ, ਫਾਸ ਜ਼ਿਆਦੇ ਕਰ ਤਾਂ ਫਸਟ ਆ, ਸੱਤ ਅੱਠ ਤੇ ਦੋ ਤਿੰਨ ਕੁ ਸਿਲਵਰ ਮੈਡਲ ਆ, ਦੋ ਦੋ ਇੰਡੀਆ ਦੇ ਵਿੱਚੋਂ ਆ ਸਿਲਵਰ ਮੈਡਲ ਪਰ ਸਾਨੂੰ ਥੋੜ੍ਹੀ ਜਿਹੀ ਲੋੜ ਆ ਮਦਦ ਦੀ।
ਜੀ।
ਜ਼ਰੂਰ ਕੋਈ ਸੰਸਥਾ ਹੋਵੇ ਤਾਂ ਸਾਡੇ ਦਰਦ ਨੂੰ ਮਹਿਸੂਸ ਕਰਦੀ ਹੋਵੇ ਤਾਂ ਬੱਚਿਆਂ ਨੂੰ। ਕਈ ਬੱਚੇ ਇਦਾਂ ਦੇ ਰੁਲੇ ਆ ਵੀ ਜਿਹੜੇ ਮਤਲਬ ਬਹੁਤ ਵਧੀਆ ਮਿਹਨਤ ਕਰਨ ਵਾਲੇ ਸੀ, ਪਰ ਖੁਰਾਕ ਪਿੱਛੋਂ ਬਹੁਤ ਪਿੱਛੇ। ਅਸੀਂ ਆਪ ਖੁਰਾਕ ਪਿੱਛੋਂ ਥੋੜ੍ਹੇ ਟੁੱਟੇ ਆ ਤੇ ਪਰ ਹੁਣ ਬੱਚਿਆਂ ਨੂੰ ਆਪਾਂ ਬਹੁਤ ਵਧੀਆ ਕਰਾ ਰਹੇ ਹਾਂ ਕੰਮ। ਪਰ ਥੋੜ੍ਹੀ ਥੋੜ੍ਹੇ ਜਿਹਾ ਅਸੀਂ ਤੁਹਾਡੇ ਚੈਨਲ ਜ਼ਰੀਏ ਕਹਿੰਦੇ ਆ ਵੀ ਕੋਈ ਮਦਦ ਕਰਨ ਵਾਲਾ ਜ਼ਰੂਰ ਹੋਵੇ ਸਾਡੇ।
ਸਟੇਟ ਤੋਂ ਪੁਜ਼ੀਸ਼ਨ ਲਿਆਉਣ ਦੀ। ਅਤੇ ਸਾਡੇ ਮੇਰਾ ਪਿੰਡ ਰਾਏਪੁਰ ਡੱਬਾ, ਜਿੱਥੇ ਸ਼ੁਰੂ ਤੋਂ ਹੀ ਭਲਵਾਨੀ ਕੀਤੀ ਹੈ, ਨਾਮ ਵੱਲੋਂ ਮਸ਼ਹੂਰ ਸੀ ਭਲਵਾਨੀ ਅਤੇ ਸਾਡੇ ਡੈਡੀ ਭਲਵਾਨ ਸੀ।
ਰਾਜੂ ਭਾਜੀ, ਵੀ ਤੁਹਾਡੇ ਰਾਏਪੁਰ ਡੱਬੇ ਤੋਂ ਹੋਰ ਵੀ ਭਲਵਾਨ ਬਹੁਤ ਮਸ਼ਹੂਰ ਹੋਏ ਆ?
ਬਹੁਤ ਵਧੀਆ ਵਧੀਆ ਪਹਿਲਵਾਨ ਹੋਏ ਆ, ਜਿਨ੍ਹਾਂ ਵਿੱਚੋਂ ਹਰਮਨ ਸਿੰਘ ਪਹਿਲਵਾਨ ਸਾਡੇ ਪਿੰਡ ਤੋਂ ਬਹੁਤ ਵੱਡੇ ਪਹਿਲਵਾਨ ਹੋਏ ਆ, ਜਿਹੜੇ ਵਰਲਡ ਚੈਂਪੀਅਨ ਹੋਏ ਆ। ਉਹਨਾਂ ਤੋਂ ਦਾਰਾ ਪਹਿਲਵਾਨ ਵੱਡੇ ਭਲਵਾਨ ਹੋਏ ਆ, ਉਹ ਸਿੱਖਣ ਆਉਂਦੇ ਸਾਡੇ ਪਿੰਡ।
ਜੀ ਜੀ।
ਤੇ ਹਰਜੀਤ ਕਾਕਾ, ਛੋਟਾ ਹਰਜੀਤ ਬਹੁਤ ਵਧੀਆ ਪਹਿਲਵਾਨ ਹੋਏ ਆ। ਸਨੀ ਗਿੱਲ ਪਹਿਲਵਾਨ ਜੀ ਸਾਡੇ ਕਸ਼ਮੀਰ ਆ, ਕੋਸਾ ਪੀ ਆਰ ਸੋਂਧੀ ਕੋਸਾ, ਇਹ ਸਾਰੇ ਅਮਨਦੀਪ ਤੇ ਵਧੀਆ ਵਧੀਆ ਪਹਿਲਵਾਨ ਜਿਹੜੇ ਚਾਰ ਪੰਜ ਪਹਿਲਵਾਨ ਜਿਹੜੇ ਸਾਡੇ ਪਿੰਡੋਂ ਭਾਰਤ ਕੇਸਰੀ ਹੋਏ ਆ ਭਾਜੀ।
ਹੂੰ ਹੂੰ
ਤੇ ਬਹੁਤ ਵਧੀਆ ਅਸੀਂ ਲਗਨ ਬੇਟੀਆਂ ਦੀ ਤਾਂ ਲਾਈ ਹੈ। ਸਾਡੇ ਪਹਿਲਵਾਨ ਹਰਜੀਤ ਸਿੰਘ ਕੈਨੇਡਾ ਤੋਂ ਆ, ਉਹ ਕੈਨੇਡਾ 'ਚ ਅਖਾੜਾ ਚਲਾਉਂਦੇ ਆ।
ਜੀ।
ਉਹਨਾਂ ਦੀਆਂ ਬੇਟੀਆਂ ਪਹਿਲਵਾਨੀ ਕਰਦੀਆਂ, ਵਰਲਡ ਚੈਂਪੀਅਨ ਬਣੀਆਂ ਉਹ। ਤੇ ਵੇਟ ਲਿਫਟਿੰਗ ਦੇ ਵਿੱਚ ਉਹਨਾਂ ਦੇ ਨੂੰ ਦੇਖ ਕੇ ਅਸੀਂ ਆਪਣੀਆਂ ਬੇਟੀਆਂ ਲਾਈਆਂ ਸੀ। ਬਹੁਤ ਬੰਦੇ ਮਦਦ ਕਰ ਰਹੇ ਆ, ਜਿਵੇਂ ਸਰਪੰਚ ਰਟੈਂਡੇ ਤੋਂ ਆ ਜੀ, ਸਾਬਾ ਮਾਲੂਮ ਯਾਰੇ ਤੋਂ ਆ, ਮਨੀ ਰਾਏਪੁਰ ਡੱਬੇ ਤੋਂ, ਬਿਕਰਮਜੀਤ ਸਿੰਘ ਰਾਏਪੁਰ ਡੱਬੇ ਤੋਂ, ਇੱਕ ਸਾਡਾ ਯਾਰ ਦੋਸਤ ਬਹੁਤ ਜ਼ਿਆਦਾ ਸਾਡੀ ਮਦਦ ਕਰਦਾ ਮਜਾਰੀ ਤੋਂ ਆ ਬਲਵਿੰਦਰ, ਤੇ ਉਹ ਸਾਡੇ ਅਜੀਜ਼ ਬਹੁਤ ਆ ਤੇ ਭਲਵਾਨੀ ਨੂੰ ਤੇ ਕਬੱਡੀ ਵੇਟ ਲਿਫਟ ਨੂੰ ਬਹੁਤ ਪਿਆਰ ਕਰਦੇ ਆ ਸਾਰੇ। ਤੇ ਜਦੋਂ ਵੀ ਅਸੀਂ ਕਹੀਦਾ ਮਦਦ ਲਈ ਉਹ ਹਰਦਮ ਖੜ੍ਹੇ ਆ ਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਸ਼ੁਕਰ ਧੰਨਵਾਦ ਕਰਦੇ ਆ ਵੀ ਜਿਹੜੇ ਸਾਡੇ ਬੱਚਿਆਂ ਦੀ ਬਾਂਹ ਫੜਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ ਬਾਬਾ ਮੰਗਾ, ਪਿੰਡ ਝਿੰਗੜਾ ਤੋਂ, ਲਾਲਾਵਲੀ ਦਰਬਾਰ ਤੋਂ। ਅਤੇ ਇਸੇ ਦਰਬਾਰ 'ਤੇ ਸਾਡੇ ਕੋਲ ਰਾਜੂ ਭਲਵਾਨ ਜੀ ਮੇਰੇ ਦੋਸਤ, ਇਹ ਵੀ ਸਾਡੇ ਕੋਲ ਆਉਂਦੇ ਆ। ਅਤੇ ਚਲੋ ਇਹ ਪਹਿਲਾਂ ਤੋਂ ਹੀ ਇਸ ਭਲਵਾਨੀ ਦੇ ਲਾਈਨ ਵਿੱਚ ਆ ਅਤੇ ਵਧੀਆ ਇਹਦੀ ਉਸ ਟਾਈਮ ਭਲਵਾਨੀ ਰਹੀ ਆ ਅਤੇ ਹੁਣ ਆਪਣੇ ਬੱਚਿਆਂ ਨੂੰ ਵੀ ਇਸ ਇਸੇ ਰਾਹ 'ਤੇ ਤੋਰਿਆ ਆ। ਇਹਦੀਆਂ ਬੇਟੀਆਂ ਜੋ ਹੈ ਨਾ ਉਹ ਵੇਟ ਲਿਫਟਿੰਗ ਦਾ ਵਿੱਚ ਹਨ ਅਤੇ ਜਿਹੜਾ ਇਹਨਾਂ ਦਾ ਇਹਦਾ ਬੇਟਾ ਆ ਉਹ ਇਸ ਵੇਲੇ ਭਲਵਾਨੀ ਕਰ ਰਿਹਾ ਆ। ਚਲੋ ਬੱਚਿਆਂ ਦਾ ਮਨ ਆ ਅਤੇ ਜੁੜਿਆ ਹੋਇਆ ਆਪਣੇ ਵੇਟ ਲਿਫਟਿੰਗ ਦੇ ਵਿੱਚ, ਭਲਵਾਨੀ ਵਿੱਚ। ਚਲੋ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ਣ, ਅਸੀਂ ਤਾਂ ਇਹੀ ਆਸ ਕਰਦੇ ਹਾਂ ਜੀ। ਅਤੇ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਇਹਨਾਂ ਦੀ ਜਿੰਨੀ ਵੀ ਹੋ ਸਕੇ ਹੈਲਪ ਤੋਂ ਹੈਲਪ ਕਰਨ ਅਤੇ ਚੜ੍ਹਦੀ ਕਲਾ ਰੱਖਣ, ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਕੌਸ਼ੱਲਿਆ, ਸਰਪੰਚ, ਗ੍ਰਾਮ ਪੰਚਾਇਤ ਰਾਏਪੁਰ ਡੱਬਾ।
ਇਹ ਜੋ ਇਹ ਬੱਚੀਆਂ ਅੱਜ ਤੁਸੀਂ ਦੇਖ ਰਹੇ ਹੋ, ਇਹੋ ਮਤਲਬ ਆਉਣ ਵਾਲੇ ਸਮੇਂ ਦੇ ਬਹੁਤ ਚਮਕਣ ਵਾਲੇ ਸਿਤਾਰੇ ਆ। ਸਰਕਾਰ ਅੱਗੇ ਇਹੋ ਹੀ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੀ ਬਾਂਹ ਫੜ ਕੇ ਇਹਨਾਂ ਨੂੰ ਉੱਪਰ ਸਿਖਰ ਤੱਕ ਲਿਜਾਇਆ ਜਾਵੇ, ਮਤਲਬ ਇਕਨੋਮਿਕਲੀ ਮਦਦ ਕੀਤੀ ਜਾਵੇ, ਕਿਉਂਕਿ ਪੇਰੈਂਟਸ ਤਿੰਨ ਤਿੰਨ ਬੱਚਿਆਂ ਨੂੰ ਐਡੀਆਂ ਉੱਚੀਆਂ ਖੇਡਾਂ ਵਿੱਚ ਨਹੀਂ ਭੇਜ ਸਕਦੇ।
ਜਿੱਥੋਂ ਗੁਰਲੀਨ ਕੌਰ ਅਤੇ ਅਰਪਿਤਾ ਰਾਏਪੁਰ ਡੱਬੇ ਦੀ ਦੋਨੇ ਬੇਟੀਆਂ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰ ਰਹੀਆਂ, ਆਪਾਂ ਉਸ ਪਿੰਡ ਵਿੱਚ ਪਹੁੰਚੇ ਹਾਂ ਜਿੱਥੇ ਕਿ ਮਨਜੀਤ ਕੁਮਾਰ ਅਤੇ ਜਗ- ਜਗਦੀਸ਼ ਕੁਮਾਰ ਦੇ ਕੋਚ ਹਨ। ਆਪਾਂ ਦੇਖ ਰਹੇ ਹਾਂ ਵੀ ਹੋਰ ਵੀ ਇੱਥੇ ਬੱਚੇ ਆ, ਔਰ ਇਹਦੇ ਨਾਲ ਦੀ ਨਾਲ ਆਪਾਂ ਦੇਖ ਰਹੇ ਹਾਂ ਵੀ ਦੋ- ਦੋਨੇ ਬੇਟੀਆਂ ਆਪਣੀਆਂ ਪ੍ਰੈਕਟਿਸ ਕਰ ਰਹੀਆਂ ਹੈਗੀਆਂ ਤੇ ਇੱਥੋਂ ਹੀ ਬੱਚੇ ਤਿਆਰ ਹੋਏ ਹੈਗੇ ਆ ਔਰ ਇਹ ਜਿਹੜੇ ਪੰਜਾਬ ਲੈਵਲ ਤੇ ਜਾ ਕੇ ਜਿਹੜੇ ਕੁੜੀਆਂ ਆਪਣਾ ਜਿਹੜਾ ਨਾਮ ਨਾਲ ਜਿਹੜਾ ਪ੍ਰੋਗਰਾਮ ਕੱਟ ਰਹੀਆਂ ਹੈਗੀਆਂ। ਜਿੱਥੇ ਪੰਜਾਬ ਦੀ ਜਵਾਨੀ ਅਸਲ ਨਸ਼ਿਆਂ ਦੇ ਵਿੱਚ ਪਈ ਹੋਈ ਹੈਗੀ ਆ ਜਾਂ ਮਾਪਿਆਂ ਦਾ ਰੁਝਾਨ ਬੱਚਿਆਂ ਨੂੰ ਬਾਹਰ ਭੇਜਣਾ ਹੈਗਾ, ਔਰ ਰਾਜੂ ਭਲਵਾਨ ਨੂੰ ਅਸੀਂ ਇਸ ਚੀਜ਼ ਦੀ ਵਧਾਈ ਦੇਵਾਂਗੇ ਵੀ ਬੱਚੇ ਆਉਣ ਵਾਲੇ ਸਮੇਂ ਦੇ ਭਵਿੱਖ ਦੇ ਵਿੱਚ ਰਾਏਪੁਰ ਡੱਬੇ ਦਾ ਔਰ ਉਹ ਦੋਨਾਂ ਹੀ ਕੋਚਾਂ ਦਾ ਨਾਮ ਰੋਸ਼ਨ ਕਰਨਗੇ ਬੱਚੇ, ਦੋਨੇ ਬੱਚੇ ਹੀ ਹੋਣਹਾਰ ਬੱਚੇ ਹਨ। ਤੁਸੀਂ ਦੇਖ ਰਹੇ ਹੋ ਕਿ ਬੱਚੇ ਕਿੱਦਾਂ ਦੇਖੋ ਜਾਨ ਲਗਾ ਰਹੇ ਹੈਗੇ ਆ। ਗੁਰਲੀਨ ਕੌਰ ਅਤੇ ਅਰਪਿਤਾ ਦੇ ਜਿਹੜੇ ਕੋਚ ਹੈਗੇ ਆ ਮਨਜੀਤ ਕੁਮਾਰ ਜੀ ਨਾਲ ਆਪਾਂ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਹੋਰ ਭਾਈ ਠੀਕ ਠਾਕ ਹੋ ਜੀ?
ਹਾਂਜੀ ਭਾਜੀ।
ਭਾਜੀ ਤੁਸੀਂ ਬਹੁਤ ਤੁਸੀਂ ਬੱਚਿਆਂ ਪ੍ਰਤੀ ਤੁਸੀਂ ਮਿਹਨਤ ਕਰ ਰਹੇ ਆ ਔਰ ਜਿਹੜੀ ਦੋਨੇ ਬੇਟੀਆਂ ਹੈਗੀਆਂ, ਇਹਨਾਂ ਨੇ ਹੁਣ ਤੱਕ ਵੀ ਕਿੰਨਾ ਕੁ ਮਤਲਬ ਤੁਹਾਨੂੰ ਨਾ ਵੀ ਤਿਆਰ ਕਰਨ ਤੁਹਾਨੂੰ ਮਿਹਨਤ ਤਾਂ ਤੁਹਾਨੂੰ ਕਰਨੀ ਪਈ ਭਾਜੀ?
ਹਾਂਜੀ। ਹਾਂਜੀ, ਜੀ ਬੱਚੇ ਜੀ ਤਿੰਨ ਚਾਰ ਸਾਲ ਪਹਿਲਾਂ ਸਾਡੇ ਕੋਲ ਆਏ ਸੀ Wait lifting ਕਰਨ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਬੱਚਿਆਂ ਨੇ।
ਜੀ।
ਇਹਨਾਂ ਦਾ ਯੋਗਦਾਨ ਬਹੁਤ ਇਹਨਾਂ ਦੇ ਪਾਪਾ ਜੀ ਦਾ ਤੇ ਬੱਚਿਆਂ ਨੂੰ ਵਧੀਆ ਖੁਰਾਕ ਦੇ ਰਿਹਾ ਤੇ ਉਸ ਉਹਦੇ ਨਾਲ ਇਹਨਾਂ ਦੀ ਪ੍ਰੈਕਟਿਸ ਵਿੱਚ ਬਹੁਤ ਯਾਨੀ ਕਿ ਇਹਨਾਂ ਨੇ ਆਪਣੀ ਕਾਮਯਾਬੀ ਲਿਆਂਦੀ ਆਪਣੀ ਸਪੋਰਟਸ ਵਿੱਚ ਤੇ ਬੱਚੇ ਨੈਸ਼ਨਲ ਲੈਵਲ ਦੇ ਪਲੇਅਰ ਬਣੇ ਆ ਜੀ।
ਜੀ,
ਗੁਰਲੀਨ ਕੌਰ ਨੈਸ਼ਨਲ ਲੈਵਲ ਦੀ ਪਲੇਅਰ ਹੈ ਜੀ ਤੇ ਅਰਪਿਤਾ ਪੰਜਾਬ ਲੈਵਲ ਦੀ ਹੈ ਜੀ।
ਭਾਜੀ ਆਮ ਤੌਰ ਤੇ ਵੀ ਇੱਕ ਧਾਰਨਾ ਪੰਜਾਬ ਦੇ ਵੀ ਕੁੜੀਆਂ ਦੇ ਉੱਪਰ ਸਾਨੂੰ ਜ਼ਿਆਦਾ ਤੇ ਆਪਣਾ ਜ਼ੋਰ ਲਾਉਣਾ ਪ- ਪ- ਪੈਂਦਾ ਹੈ, ਵੀ ਤੁਹਾਨੂੰ ਕਿੱਦਾਂ ਕੋਈ ਮ- ਸਾਹਮਣਾ ਕਰਨਾ ਪਿਆ ਮੁਸ਼ਕਲਾਂ ਦਾ ਕੋਈ?
ਹਾਂਜੀ, ਕੁੜੀਆਂ ਦੀ ਲਿਫਟਿੰਗ ਇਹਨਾਂ ਲਈ ਹੋਰ ਵੀ ਔਖੀ ਆ ਬੱਚਿਆਂ ਲਈ, ਤੇ ਫਿਰ ਵੀ ਇਹਨਾਂ 'ਚ will power ਇੰਨੀ ਹੈ, ਕੁੜੀਆਂ ਲਿਫਟਿੰਗ ਕਰਦੀਆਂ, ਜਿੱਦਾਂ ਦਾ ਰਿਜ਼ਲਟ ਸਾਨੂੰ ਚਾਹੀਦਾ ਉਦਾਂ ਦਾ ਰਿਜ਼ਲਟ ਦੇ ਰਹੀਆਂ ਜੀ ਕੁੜੀਆਂ ਸਾਡੀਆਂ, ਦੋਨੇ ਕੁੜੀਆਂ ਤੇ ਬਾਕੀ ਕੁੜੀਆਂ ਵੀ ਹੈਗੀਆਂ ਜੀ।
ਭਾਜੀ ਵੀ ਇਹਨਾਂ ਤੋਂ ਪਹਿਲਾਂ ਵੀ ਕੋਈ ਆਪ- ਆਪਣੇ ਕੁੜੀਆਂ ਨੇ ਇਦਾਂ ਕੋਈ ਵੇਟ ਲਾਉਣ ਪਹੁੰਚੀਆਂ ਬ- ਬੱਚੇ ਆਪਣੇ?
ਜੀ ਬੜੇ ਮਾਣ ਵਾਲੀ ਗੱਲ ਹੈ ਜੀ ਸਾਡੇ ਲਈ, ਇਹ ਬੱਚੀਆਂ ਪਹਿਲੀਆਂ ਜੀ ਸਾਡੇ ਏਰੀਏ ਨਵੇਂ ਸ਼ਹਿਰ ਦੇ ਵਿੱਚ ਪਹਿਲੀਆਂ ਕੁੜੀਆਂ ਤੇ ਇਹਨਾਂ ਨੂੰ ਦੇਖ ਕੇ ਕੁੜੀਆਂ ਨੂੰ ਹੋਰ ਵੀ ਕੁੜੀਆਂ ਬਹੁਤ ਸਾਰੀਆਂ ਲਿਫਟਿੰਗ ਕਰਨ ਲੱਗੀਆਂ ਯਾਨੀ ਕਿ ਖੇਲੋ ਇੰਡੀਆ ਵਿੱਚ ਕੁੜੀ ਦੇ ਮੈਡਲ ਹੈ ਸਾਡੀ ਦੇ ਇਹਦੇ ਤੇ ਗਾਹਾਂ ਨੈਸ਼ਨਲ ਦੀ ਵੀ ਇਹਦੀ ਸਿਲੈਕਸ਼ਨ ਹੋਈ ਹੋਈ ਜੀ।
ਜੀ, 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 ਜੀ।
ਹਾਂਜੀ।
ਭਾਜੀ ਆਪਾਂ ਸਰਕਾਰ ਤੋਂ ਕੀ ਮੰਗ ਕਰਦੇ ਹਾਂ?
ਸਰਕਾਰ ਤੋਂ ਬੱਚਿਆਂ ਲਈ ਜੀ ਡਾਈਟ ਜਾਂ ਆਪਾਂ ਨੂੰ ਜੋ ਵੀ ਰਿਫਰੈਸ਼ਮੈਂਟ ਮਿਲਦੀ ਆ ਬੱਚਿਆਂ ਨੂੰ, ਜੋ ਬਣਦਾ ਇਹਨਾਂ ਦਾ, ਹਾਂਜੀ, ਕੰਪੀਟੀਸ਼ਨ ਤੇ ਜਾਂਦੇ ਆ, ਅ, ਹੋਰ ਵੀ ਸਹਾਇਤਾ ਹੋ ਜਾਂਦੀ ਹੈ ਜੀ ਬੱਚਿਆਂ ਦੀ। ਜੋ ਵੀ ਐਨ ਆਰ I ਕਰਦੇ ਆ, ਸਾਡੇ ਪਰਮਜੀਤ ਲਾਖਾ ਜੀ ਕੈਨੇਡਾ ਤੋਂ ਨੇ ਉਹ ਵੀ ਕਰਦੇ ਆ ਜੀ ਹੈਲਪ ਬੱਚਿਆਂ ਲਈ।
ਜੀ, ਜੀ।
ਤੇ ਭਾਈ ਹੁਣੀ, ਜਗਦੀਸ਼ ਭਾਈ ਹੁਣੀ ਆ ਸਾਡੇ ਕੋਚ ਸਾਹਿਬ।
ਜੀ ਜੀ।
ਇਹਨਾਂ ਦੀ ਦੇਣ ਆ ਜੀ ਸਾਡੇ ਬੱਚੇ ਇੱਥੇ, ਅਹ, ਇਹਨਾਂ ਨੂੰ ਬਹੁਤ ਗਾਈਡ ਕਰਦੇ ਆ ਬੱਚਿਆਂ ਨੂੰ। ਹਾਂਜੀ।
ਜਿੱਦਾਂ ਭਾਜੀ ਇਹ ਬੱਚੇ ਦੋਨੇ ਬੇਟੀਆਂ ਗਰੀਬ ਪਰਿਵਾਰ ਦੇ ਵਿੱਚੋਂ ਬੇਟੀਆਂ ਹੈਗੀਆਂ ਆ, ਤੁਹਾਡੇ ਕੋਲ ਆਉਂਦੀਆਂ, ਮਿਹਨਤ ਵੀ ਕਰਦੀਆਂ ਹੈਗੀਆਂ।
ਹਾਂਜੀ। ਹਾਂਜੀ।
ਤੁਸੀਂ ਕਿਹਨਾਂ ਦੀ ਮਦਦ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮਦਦ ਬਾਰੇ ਅਸੀਂ ਜਿੰਨੀ ਹੈਲਪ ਕਰ ਸਕਦੇ ਹਾਂ, ਅਸੀਂ ਕਰੀਦੀ ਹੈ ਜੀ ਬੱਚਿਆਂ ਦੀ।
ਜੀ।
ਹਾਂਜੀ, ਅਸੀਂ ਤਾਂ ਕਹਿੰਦੇ ਬੱਚੇ ਨਾਂ ਉੱਚਾ ਕਰਨ। ਸਾਡਾ ਤਾਂ ਇਹੀ ਸੁਪਨਾ ਵੀ ਬੱਚੇ ਜਿਸ ਲੈਵਲ ਤੇ ਅਸੀਂ ਨੈਸ਼ਨਲ ਲੈਵਲ ਤੇ ਗੇਮ ਕੀਤੀ ਹੈ, ਇੰਟਰਨੈਸ਼ਨਲ ਲੈਵਲ ਤੇ ਬਣਨ ਪਲੇਅਰ ਜੀ ਵਧੀਆ।
ਆਪਾਂ ਪਹਿਲਾਂ ਗੱਲ ਕੀਤੀ ਆਪਣਾ ਮਨਜੀਤ ਭਾਜੀ ਹੋਰਾਂ ਨਾਲ, ਹੁਣ ਆਪਾਂ ਗੱਲ ਕਰਦੇ ਹਾਂ ਜਗਦੀਸ਼ ਭਾਜੀ ਹੋਰਾਂ ਨਾਲ। ਅ, ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅ, ਭਾਜੀ ਵੀ ਜਿਹੜੇ ਬੱਚੇ ਤੁਹਾਡੇ ਕੋਲ ਇੱਥੇ ਆਉਂਦੇ ਹੈਗੇ ਆ, ਸਵੇਰ ਸ਼ਾਮ ਆਉਂਦੇ, ਮਿਹਨਤ ਕਰਦੇ, ਤੋਂ ਤੁਹਾਡੇ ਇਹਨਾਂ ਬਾਰੇ ਕੀ ਕਹਿਣਾ ਜੀ?
ਬਹੁਤ ਵਧੀਆ ਇੱਥੇ ਪ੍ਰੈਕਟਿਸ ਹੋ ਰਹੀ ਆ ਜੀ।
ਜੀ।
ਤੇ ਪਹਿਲਾਂ ਵੀ ਜਿਹੜੇ ਆ ਅਸੀਂ ਜਿਹੜਾ ਆ ਇੱਥੇ ਗੁਣਾ ਚੌਕ ਤੇ ਵੀ ਜਿਹੜੀ ਆ ਵਧੀਆ ਪ੍ਰੈਕਟਿਸ ਹੋ ਰਹੀ ਸੀ ਤੇ ਹੁਣ ਵੀ ਹੋ ਰਹੀ ਆ। ਤੇ ਅਸੀਂ ਤਾਂ ਜੀ ਨੱਬੇ ਇਕਾਨਵੇਂ ਤੋਂ ਲੱਗੇ ਹਾਂ ਜੀ ਇੱਥੇ ਵਿੱਚ ਜਿਹੜਾ ਇਸ ਖੇਤਰ ਦੇ ਵਿੱਚ ਵੇਟ ਲਿਫਟਿੰਗ ਦੇ ਵਿੱਚ, ਤੇ ਉਹਦੇ ਵਿੱਚ ਜਿਹੜੇ ਆ ਨੈਸ਼ਨਲ ਪੱਧਰ ਦੇ ਜਿਹੜੇ ਆ ਆਲ ਇੰਡੀਆ ਇੰਟਰ ਯੂਨੀਵਰਸਿਟੀ ਪੱਧਰ ਤੇ ਜਿਹੜੇ ਆ ਔਰ ਕਾਮਨਵੈਲਥ ਪੱਧਰ ਦੇ, ਔਰ ਇੱਥੇ ਇਸੇ ਹੀ ਪਿੰਡ ਦਾ ਜਿਹੜਾ ਲੜਕਾ ਇੱਕ ਜਸਵੀਰ ਸਿੰਘ ਓਲੰਪੀਅਨ, ਉਹ ਵੀ ਆ- ਸਾਡੇ ਕੋਲੋਂ ਤਿਆਰ ਹੋਇਆ ਜੀ, ਜੋ ਕਿ ਕੈਨੇਡਾ ਵੱਲੋਂ ਜਿਹੜਾ ਆ ਓਲੰਪਿਕ ਖੇਡਦਾ। ਹੁਣ ਸਾਨੂੰ ਬੜੀ ਦੂਜਾ ਸੀਗਾ ਵੀ ਅਸੀਂ ਜਿਹੜੇ ਬੱਚੇ ਜਿਹੜੇ ਲੜਕੇ ਤਾਂ ਜਿਹੜੇ ਤਿਆਰ ਕਰ ਰਹੇ ਆ, ਲੇਕਿਨ ਲੜਕੀਆਂ ਵੀ ਸਾਡਾ ਸੀਗਾ ਵੀ ਅਸੀਂ ਲੜਕੀਆਂ ਨੂੰ ਵੀ ਜਿਹੜੇ ਇਸ ਖੇਤਰ ਵਿੱਚ ਲੈ ਕੇ ਆਈਏ। ਉਸ ਤੋਂ ਸਭ ਤੋਂ ਪਹਿਲੀ ਜਿਹੜੀ ਵੇਟ ਲਿਫਟਰ ਸਾਡੇ ਜਿਹੜੇ ਆ ਨਵਾਂ ਸ਼ਹਿਰ ਤੋਂ ਜਿਹੜੀ ਆ ਗੁਰਲੀਨ ਕੌਰ ਆ ਜਿਹੜੀ ਆ, ਤੇ ਇਹ ਤਿਆਰ ਹੋਈ ਆ। ਇਹ ਰਾਜੂ ਉਹਦੇ ਪਿਤਾ ਜੀ ਆ, ਤਾਂ ਇਹ ਨਾਲ ਮੈਨੂੰ ਮੇਰੇ ਕੋਲ ਲੈ ਕੇ ਆਏ, ਕਹਿੰਦੇ ਵੀ ਅਸੀਂ ਜਿਹੜੀ ਆ ਵੇਟ ਲਿਫਟਿੰਗ ਦੇ ਵਿੱਚ ਜਿਹੜੀ ਆ ਬੱਚੀ ਪਾਉਣੀ ਆ। ਤੇ ਮੈਂ ਕਿਹਾ ਵੀ ਜੀ ਸਦਕੇ, ਵੀ ਅਸੀਂ ਤਾਂ ਪਹਿਲਾਂ ਚਾਹੁੰਦੇ ਸੀਗੇ ਵੀ ਜਿਹੜੀ ਆ ਬੱਚੇ ਇਹ ਕੋਈ ਸਾਡੀਆਂ ਲੜਕੀਆਂ ਆਉਣ, ਵੀ ਇਹਨਾਂ ਨੂੰ ਦੇਖ ਦੇਖ ਕੇ ਵੀ ਹੋਰ ਵੀ ਲੜਕੀਆਂ ਲੱਗਣ। ਤੇ ਔਰ ਗੁਰਲੀਨ ਕੌਰ ਨੇ ਸਾਨੂੰ ਬਹੁਤ ਵਧੀਆ ਰਿਜ਼ਲਟ ਦਿੱਤੇ ਆ ਔਰ ਪਹਿਲੀ ਲਿਫਟਰ ਆ ਜਿਹੜੀ ਆ ਨੈਸ਼ਨਲ ਦੇ ਵਿੱਚ ਜਿਹੜੀ ਆ ਇਹ ਮੈਡਲ ਲੈ ਕੇ ਆਈ ਹੈ ਜਿਹੜੀ ਇਹ ਸਾਰਾ। ਔਰ ਅਰਪਿਤਾ ਵੀ ਇਹਦੇ ਦੇ ਦੇ ਨਾਲ ਨਾਲ ਬਹੁਤ ਹੀ ਵਧੀਆ ਜਿਹੜੀ ਆ ਅਚੀਵਮੈਂਟ ਹੈ ਇਹਦੀ, ਬਹੁਤ ਵਧੀਆ। ਸਾਨੂੰ ਬੜੀਆਂ ਆਸਾਂ ਆ ਬਿਨਾਂ ਲੜਕੀਆਂ ਤੇ ਵੀ ਇੰਟਰਨੈਸ਼ਨਲ ਪੱਧਰ ਤੇ ਇਹ ਜਿਹੜੀਆਂ ਲੜਕੀਆਂ ਜਾਊਗੀਆਂ। ਇਹ ਬਹੁਤ ਵਧੀਆ ਪਲੇਟਫਾਰਮ ਆ ਜੀ ਇੱਕ ਜਿਹੜਾ ਇੱਕ ਬੱਚਿਆਂ ਦੇ ਲਈ, ਲੜਕਿਆਂ ਦੇ ਲਈ, ਜਿਹੜਾ ਕਿ ਨਸ਼ਿਆਂ ਦੇ ਵੱਲ ਜਿਹੜਾ ਬਹੁਤ ਰੁਝਾਨ ਆ ਸਾਡੇ ਪੰਜਾਬ ਦੇ ਵਿੱਚ, ਉਹ ਇੱਕ ਇਹੀ ਇੱਕ ਇੱਕ ਪਲੇਟਫਾਰਮ ਆ ਜਿਹੜਾ ਆ ਸਪੋਰਟਸਮੈਨ ਦਾ, ਵੀ ਜਿਹੜੇ ਆ ਇੱਥੇ ਜਿਹੜਾ ਆ ਪ੍ਰੈਕਟਿਸ ਕਰਨ ਆਉਣ, ਉਹ ਬੱਚਿਆਂ ਦਾ ਧਿਆਨ ਇੱਧਰ ਲੱਗੇ ਔਰ ਉਹ ਵਧੀਆ ਗੇਮ ਕਰਨ, ਠੀਕ ਹੈ ਜੀ, ਤੇ ਔਰ ਵਧੀਆ ਰਿਜ਼ਲਟ ਦੇਣ ਔਰ ਦੇਖ ਦੇਖ ਕੇ ਜਿਹੜੇ ਆ ਹੋਰ ਵੀ ਬੱਚੇ ਇੱਧਰ ਆ ਸਕਦੇ ਆ।